ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਦੁਨੀਆ ਦੇ ਅਜੀਬੋ-ਗਰੀਬ ਚਿਹਰਿਆਂ ਵਾਲੇ ਲੋਕਾਂ ਦੇ ਬਾਰੇ, ਜਿਨ੍ਹਾਂ ਦੀਆਂ ਸ਼ਕਲਾਂ ਕਿਰਲੀਆਂ ਵਰਗੀਆਂ ਦਿਖਾਈ ਦਿੰਦੀਆਂ ਹਨ ਅਤੇ ਕੁਝ ਲੋਕਾਂ ਦੇ ਸਿੰਗ ਵੀ ਵਧੇ ਹੋਏ ਨੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪਹਿਲੇ ਨੰਬਰ ਤੇ ਆਉਂਦੀ ਹੈ ਈਲੈਨ ਡੇਵਿਸਨ। ਦੋਸਤੋ, ਇਸ ਦੇ ਚਿਹਰੇ ਅਤੇ ਸਰੀਰ ਤੇ 9000 ਤੋਂ ਵੱਧ ਬਿੰਨੀਆਂ ਹਨ। ਇਹ ਦੁਨੀਆ ਦੀ ਇਕੱਲੀ ਅਜਿਹੀ ਔਰਤ ਹੈ ਇਸ ਦੇ ਬਿੰਨਣ ਵਿੱਚ ਧਾਤ ਦਾ ਭਾਰ 3 ਕਿਲੋਗ੍ਰਾਮ ਹੈ। ਨੰਬਰ 2 ਤੇ ਹੈ ਜੈਸਸ ਚੂਏ ਐਸਬਸ। ਦੋਸਤੋ, ਇਹ ਮੈਕਸੀਕੋ ਦਾ ਨਿਵਾਸੀ ਹੈ। ਲੋਕ ਇਸ ਨੂੰ ਵੁਲਫ ਬੁਆਏ ਦੇ ਨਾਂ ਨਾਲ ਵੀ ਜਾਣਦੇ ਹਨ। ਦੋਸਤੋ, ਇਹ ਹਾਈਪਰਟ੍ਰਾਈਕੋਸਿਸ ਨਾਮ ਵਿੱਚ ਇੱਕ ਦੁਰਲੱਭ ਬਿਮਾਰੀ ਤੋਂ ਪੈਦਾ ਹੋਇਆ ਸੀ। ਇਸ ਦੇ ਸਰੀਰ ਤੇ ਕਾਫੀ ਵਾਲ ਵਧੇ ਹੋਏ ਹਨ। ਨੰਬਰ 3 ਤੇ ਹੈ ਗੈਰੀ ਟਰਨਰ। ਦੋਸਤੋ, ਇਹ ਸਭ ਤੋਂ ਲਚਕਦਾਰ ਚਮੜੀ ਵਾਲਾ ਵਿਅਕਤੀ ਹੈ। ਇਸ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਹੈ। ਦੋਸਤੋ, ਇਸ ਨੂੰ ਐਹਲਰ ਡੈਨਰੋਸ ਸਿੰਡਰੋਮ ਹੈ, ਜਿਸ ਵਿੱਚ ਚਮੜੀ ਖਿੱਚੀ ਜਾਂਦੀ ਹੈ। ਨੰਬਰ 4 ਤੇ ਹੈ ਮਾਰੀਆ ਜੋਸ ਕ੍ਰਿਸਟੀਨਾ। ਦੋਸਤੋ, ਇਸ ਨੂੰ ਵੰਪਾਇਰ ਵੂਮੈਨ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਮੈਕਸੀਕੋ ਦੀ ਰਹਿਣ ਵਾਲੀ ਹੈ ਅਤੇ ਇਹ ਚਾਰ ਬੱਚਿਆਂ ਦੀ ਮਾਂ ਵੀ ਹੈ। ਇਸ ਦੇ ਮੱਥੇ ਤੇ ਸਿੰਗ ਵੀ ਉੱਗੇ ਹੋਏ ਹਨ। ਨੰਬਰ 5 ਤੇ ਹੈ ਰੋਫਲ ਬਿਚੋਲਜ਼। ਦੋਸਤੋ, ਗਿਨੀਜ਼ ਵਰਲਡ ਰਿਕਾਰਡ ਦੇ ਅਨੁਸਾਰ ਦੁਨੀਆ ਵਿੱਚ ਸਭ ਤੋਂ ਵੱਧ ਬਿੰਨੇ ਦਾ ਰਿਕਾਰਡ ਰੱਖਣ ਵਾਲਾ ਇਹ ਵਿਅਕਤੀ ਹੈ। ਇਸ ਨੇ ਕੁੱਲ 453 ਬਿੰਨੇ ਲਗਾਏ ਹੋਏ ਹਨ। ਨੰਬਰ 6 ਤੇ ਹੈ ਐਰਿਕ ਸਪਰਾਂਗ। ਇਹ ਦਾ ਲਿਜ਼ਾਰਡ ਮੈਨ ਦੇ ਨਾਲ ਵੀ ਮਸ਼ਹੂਰ ਹੈ। ਇਸ ਨੇ ਆਪਣੇ ਪੂਰੇ ਸਰੀਰ ਨੂੰ ਕਿਰਲੀ ਵਾਂਗ ਹਰਾ ਰੰਗਿਆ ਹੋਇਆ ਹੈ। ਇਸ ਨੇ ਆਪਣੀ ਜੀਭ ਨੂੰ ਸੱਪ ਵਾਂਗ ਦੋ ਹਿੱਸਿਆਂ ਵਿੱਚ ਵੀ ਕੱਟਿਆ ਹੋਇਆ ਹੈ। ਨੰਬਰ 7 ਤੇ ਹੈ ਗ੍ਰੈਗਰੀ ਪਾਲ ਮਾਕਰੇਨ। ਦੋਸਤੋ, ਇਸ ਨੇ ਆਪਣੇ ਪੂਰੇ ਸਰੀਰ ਤੇ ਟੈਟੂ ਬਣਾਏ ਹੋਏ ਹਨ। ਉਸ ਨੇ ਆਪਣੀਆਂ ਪਲਕਾਂ, ਮੂੰਹ, ਕੰਨਾਂ ਅਤੇ ਚਮੜੀ ਦੇ ਅੰਦਰਲੇ ਹਿੱਸਿਆਂ ਤੇ ਵੀ ਟੈਟੂ ਬਣਾਏ ਹੋਏ ਹਨ। ਦੋਸਤੋ, ਇਹ ਸੀ ਦੁਨੀਆ ਦੇ ਅਜੀਬੋ-ਗਰੀਬ ਚਿਹਰਿਆਂ ਵਾਲੇ ਲੋਕ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।